ਔਰ ਇਹ ਕਹਾਣੀ ਬੜੀ ਸਮਝਣ ਵਾਲੀ ਹੈ। ਅਗਰ ਇਹ ਕਹਾਣੀ ਨੂੰ ਸਮਝ ਲਈਏ ਤਾਂ ਸ਼ਾਇਦ ਸਾਨੂੰ ਇਹ ਜੀਵਨ ਦੀ ਵੀ ਸਮਝ ਆ ਜਾਏਗੀ ਕਿ ਸਾਡਾ ਕੌਣ ਹੈ ਔਰ ਕਿਹਦੇ ਨਾਲ ਜੁੜ ਕੇ ਸਾਨੂੰ ਖੁਸ਼ੀ ਮਿਲ ਸਕਦੀ ਹੈ। ਕਿ ਇਹ ਕਹਾਣੀ ਹੈ ਬੜੀ ਪਿਆਰੀ ਕਿ ਇੱਕ ਬੱਸ ਜਾ ਰਹੀ ਸੀ, ਇੱਕ ਬੱਸ ਜਾ ਰਹੀ ਸੀ, ਬੱਸ 'ਚ ਸਵਾਰੀਆਂ ਬੈਠੀਆਂ ਹੈ ਔਰ ਜਦੋਂ ਇੱਕ ਸਟੇਸ਼ਨ ਆਇਆ, ਬੱਸ ਅੱਡਾ ਆਇਆ, ਕੁਝ ਸਵਾਰੀਆਂ ਉਤਰਨ ਲੱਗੀਆਂ ਤਾਂ ਜੋ ਬੱਸ ਦਾ ਕੰਡਕਟਰ ਸੀ ਉਸਨੇ ਕੀ ਦੇਖਿਆ ਕਿ ਇੱਕ ਪਰਸ ਗਿਰਿਆ ਹੋਇਆ ਹੈ, ਬੜਾ ਪੁਰਾਣਾ ਜਿਹਾ ਬਟੂਆ ਹੈ ਕਿਸੇ ਆਦਮੀ ਦਾ ਜਿਹੜਾ ਗਿਰਿਆ ਹੋਇਆ ਹੈ। ਉਸਨੇ ਉਹ ਪਰਸ ਉਠਾਇਆ ਕਿਉਂਕਿ ਬੱਸ ਭਰੀ ਹੋਈ ਸੀ, ਕੁਝ ਲੋਕ ਉਤਰ ਵੀ ਰਹੇ ਸੀ, ਤਾਂ ਉਹਨੇ ਬਟੂਆ ਉਠਾਇਆ, ਦਰਵਾਜ਼ੇ ਤੇ ਆ ਕੇ ਜ਼ੋਰ ਨਾਲ ਪੁੱਛਿਆ ਕਿ ਆਹ ਕਿਸੇ ਦਾ ਪਰਸ ਗਿਰਿਆ ਹੈ, ਆਪਣੀ ਨਿਸ਼ਾਨੀ ਦੱਸ ਦਿਓ ਔਰ ਇਹ ਪਰਸ ਮੇਰੇ ਕੋਲੋਂ, ਬਟੂਆ ਮੇਰੇ ਕੋਲੋਂ ਲੈ ਲਓ। ਵਾਲਟ ਸੀ ਯਾਨੀ ਬੰਦੇ ਵਾਲਾ ਬਟੂਆ, ਕਿ ਆਪਣੀ ਨਿਸ਼ਾਨੀ ਦੱਸ ਦਿਓ ਕਿ ਬਟੂਏ 'ਚ ਕੀ ਹੈ, ਤਾਂ ਬਟੂਆ ਮੇਰੇ ਕੋਲ ਲੈ ਲਓ। ਹੁਣ ਜਦੋਂ ਉਸਨੇ ਕਿਹਾ ਤਾਂ ਇੱਕ ਬਜ਼ੁਰਗ ਜੋ ਕਿ ਬੱਸ 'ਚੋਂ ਉਤਰ ਚੁੱਕਾ ਸੀ, ਉਹਨੇ ਦੇਖਿਆ, ਹੁਣ ਬੱਸ ਉੱਥੇ ਰੁਕਣੀ ਸੀ, ਇਸ ਲਈ ਕੰਡਕਟਰ ਨੇ ਉਤਰ ਕੇ ਜਦੋਂ ਬਜ਼ੁਰਗ ਨੇ ਦੇਖਿਆ ਤਾਂ ਬਜ਼ੁਰਗ ਕਹਿੰਦਾ, ਇਹ ਪਰਸ ਮੇਰਾ ਹੈ, ਇਹ ਬਟੂਆ ਮੇਰਾ ਹੈ, ਇਸ ਲਈ ਬੇਟਾ ਮੈਨੂੰ ਦੇ ਦੇ। ਤਾਂ ਉਸ ਲਈ ਕੰਡਕਟਰ ਨੇ ਹੱਸ ਕੇ ਪੁੱਛਿਆ ਕਿ ਬਾਪੂ ਜੀ ਠੀਕ ਹੈ, ਤੁਹਾਡਾ ਕੋਈ ਨਿਸ਼ਾਨੀ ਤਾਂ ਦੱਸੋ, ਮੈਨੂੰ ਕਿੱਦਾਂ ਯਕੀਨ ਹੋਵੇ ਤੁਹਾਡਾ ਹੈ, ਕਿਸੇ ਹੋਰ ਦਾ ਨਾ ਹੋਵੇ, ਪਿੱਛੇ ਅੱਡੇ ਤੇ ਵੀ ਕਈ ਸਵਾਰੀਆਂ ਉਤਰੀਆਂ ਹੈ, ਕਿਤੇ ਉਹਨਾਂ ਦਾ ਨਾ ਗਿਰਿਆ ਹੋਵੇ ਕਿਉਂਕਿ ਸੀਟ ਦੇ ਥੱਲਿਓਂ ਮਿਲਿਆ ਹੈ। ਤੁਸੀਂ ਨਿਸ਼ਾਨੀ ਦੱਸ ਦਿਓ, ਲੈ ਜਾਓ, ਨਿਸ਼ਾਨੀ ਦੱਸ ਦਿਓ, ਇਹ ਬਟੂਆ ਲੈ ਜਾਓ। ਤਾਂ ਉਸ ਵੇਲੇ ਬਜ਼ੁਰਗ ਨੇ ਕਿਹਾ, ਨਿਸ਼ਾਨੀ ਇਹ ਹੈ ਬੇਟਾ ਕਿ ਇਸ ਬਟੂਏ ਦੇ ਵਿੱਚ ਮੇਰੇ ਭਗਵਾਨ ਦੀ ਤਸਵੀਰ ਹੈ। ਬੋਲੋ ਸਮਝਦੇ ਹੋ ਕਿ ਨਹੀਂ? ਇਹ ਮੇਰੇ ਬਟੂਏ 'ਚ ਭਗਵਾਨ ਦੀ ਤਸਵੀਰ ਹੈ। ਔਰ ਇੱਥੇ ਇੱਕ ਗੱਲ ਭਗਵਾਨ ਹੀ ਕਵਾਂਗੇ, ਜਰਾ ਧਿਆਨ ਦੇਣਾ, ਕਿਉਂਕਿ ਭਗਵਾਨ ਹਰ ਰੂਪ ਦੇ ਵਿੱਚ ਹੈ, ਭਗਵਾਨ ਹਰ ਰੰਗ ਦੇ ਵਿੱਚ ਹੈ। ਅਗਰ ਇਨਸਾਨ ਕੋਲ ਦੇਖਣ ਵਾਲੀ ਅੱਖ ਹੋਵੇ ਤਾਂ ਚਾਰੋਂ ਤਰਫ ਉਹੀ ਤਾਂ ਹੈ। ਬੋਲੋ ਸਮਝਦੇ ਹੋ ਕਿ ਨਹੀਂ? ਇਹ ਕਹਾਣੀ ਸਾਨੂੰ ਸਿੱਖਿਆ ਦੇਣ ਵਾਸਤੇ ਹੈ। ਉਹ ਬਜ਼ੁਰਗ ਨੇ ਕਿਹਾ ਕਿ ਬੇਟਾ ਇਹਦੇ 'ਚ ਮੇਰੇ ਭਗਵਾਨ ਦੀ ਤਸਵੀਰ ਹੈ। ਤਾਂ ਉਸ ਵੇਲੇ ਕੰਡਕਟਰ ਹੱਸਿਆ, ਕਿਉਂਕਿ ਟਾਈਮ ਸੀ ਉਹਦੇ ਕੋਲ ਵੀ, ਬੱਸ ਨੂੰ ਅਗਲੇ ਅੱਧਾ ਘੰਟੇ ਬਾਅਦ ਚੱਲਣੀ ਸੀ ਅਗਲੇ ਸਟੇਸ਼ਨ ਵਾਸਤੇ। ਉਹ ਕਹਿੰਦਾ, ਬਜ਼ੁਰਗ ਨਾਲ ਗੱਲਾਂ ਹੀ ਕਰ ਲਈ। ਉਹ ਕਹਿੰਦਾ, ਬਜ਼ੁਰਗੋ ਭਗਵਾਨ ਦੀ ਤਸਵੀਰ ਤਾਂ ਕਈਆਂ ਦੇ ਪਰਸ 'ਚ ਹੁੰਦੀ ਹੈ, ਕਈ ਐਸੇ ਹੁੰਦੇ ਆ ਜਿਨ੍ਹਾਂ ਦੇ ਪਰਸ 'ਚ ਭਗਵਾਨ ਦੀ ਤਸਵੀਰ ਹੁੰਦੀ ਹੈ, ਤੁਸੀਂ ਹੋਰ ਕੋਈ ਨਿਸ਼ਾਨੀ ਦੱਸੋ, ਤੁਸੀਂ ਕਹਿੰਦੇ ਹੋ ਭਗਵਾਨ ਦੀ ਤਸਵੀਰ ਹੈ। ਤਾਂ ਉਸ ਵੇਲੇ ਬਜ਼ੁਰਗ ਨੇ ਕਿਹਾ, ਬੇਟਾ ਫਿਰ ਇਹਦੇ 'ਚ 500 ਰੁਪਇਆ ਵੀ ਹੈ, 500 ਦਾ ਨੋਟ ਵੀ ਹੈ, ਪਰ ਮੈਂ ਤੈਨੂੰ ਇਹ ਕਹਾਂਗਾ 500 ਬੇਸ਼ੱਕ ਤੂੰ ਰੱਖ ਲੈ, ਪਰ ਇਹ ਭਗਵਾਨ ਦੀ ਤਸਵੀਰ ਤਾਂ ਬਟੂਆ ਮੈਨੂੰ ਦੇ ਦੇ। ਹੁਣ ਉਹਨੇ ਜਦੋਂ ਖੋਲ ਕੇ ਦੇਖਿਆ ਤਾਂ ਵਾਕਈ ਪਰਸ ਵਿੱਚ, ਬਟੂਏ 'ਚ 500 ਰੁਪਇਆ ਹੀ ਸੀ। ਯਕੀਨ ਹੋ ਗਿਆ ਉਹਨੂੰ ਕਿ ਬਟੂਆ ਬਜ਼ੁਰਗ ਦਾ ਹੀ ਹੈ। ਤਾਂ ਉਸ ਲਈ ਉਹਨੇ ਕਿਹਾ ਕਿ ਬਾਬਾ ਜੀ, ਬਜ਼ੁਰਗੋ, ਇਹ ਤਾਂ ਦੱਸੋ ਬਾਪੂ ਜੀ ਕਿ ਤੁਸੀਂ ਕਹਿੰਦੇ 500 ਰੁਪਇਆ ਬੇਸ਼ੱਕ ਰੱਖ ਲੈ, ਪਰ ਇਹ ਬਟੂਆ ਮੇਰਾ ਹੈ, ਮੇਰੇ ਭਗਵਾਨ ਦੀ ਤਸਵੀਰ ਤਾਂ ਬਟੂਆ ਮੈਨੂੰ ਦੇ ਦੇ, ਕਿਉਂਕਿ ਇਹ ਮੇਰੇ ਵਾਸਤੇ ਬਹੁਤ ਜ਼ਰੂਰੀ ਹੈ। ਲੋਕਾਂ ਵਾਸਤੇ ਪੈਸਾ ਜ਼ਰੂਰੀ ਹੁੰਦਾ ਹੈ। ਲੋਕ ਕਹਿੰਦੇ ਆ ਕਿ ਬਟੂਆ ਬੇਸ਼ੱਕ ਰੱਖ ਲੈ, ਪਰ ਪੈਸਾ ਮੈਨੂੰ ਦੇ ਦੇ, ਪੈਸਾ ਮਿਲ ਗਿਆ ਨਵਾਂ ਬਟੂਆ ਲੈ ਲਊ। ਪਰ ਤੁਸੀਂ ਉਲਟੇ ਹੋ, ਤੁਸੀਂ ਕਹਿੰਦੇ ਪੈਸਾ ਬੇਸ਼ੱਕ ਰੱਖ ਲੈ, ਭਾਈ ਮੇਰਾ ਬਟੂਆ ਦੇ ਦੇ। ਬਟੂਆ ਵੀ ਆ 5-10 ਰੁਪਏ ਦਾ ਹੋਣਾ, ਯਾਨੀ ਪਟਿਆ ਪੁਰਾਣਾ। ਭਗਵਾਨ ਦੀ ਤਸਵੀਰ ਕਿੰਨੇ ਦੀ? ਜਿੱਥੋਂ ਮਰਜ਼ੀ ਲੈ ਲਓ, 2 ਰੁਪਏ ਦੀ। ਤੁਸੀਂ ਕਹਿੰਦੇ 500 ਰੱਖ ਲੈ, ਪਰ ਇਹ ਬਟੂਆ ਮੈਨੂੰ ਦੇ ਦੇ, ਭਗਵਾਨ ਦੀ ਤਸਵੀਰ ਮੈਨੂੰ ਦੇ ਦੇ। ਕਿ ਬਾਪੂ ਜੀ ਇਹ ਕਿਉਂ? ਲੋਕ ਤਾਂ ਕਹਿੰਦੇ ਆ ਪੈਸਾ ਚਾਹੀਦਾ ਹੈ, ਬਟੂਆ ਬੇਸ਼ੱਕ ਰੱਖ ਲੈ, ਤਾਂ ਤੁਸੀਂ ਕਹਿੰਦੇ ਹੋ ਪੈਸਾ ਬੇਸ਼ੱਕ ਰੱਖ ਲੈ, ਬਟੂਆ ਦੇ ਦੇ। ਤਾਂ ਉਸ ਲਈ ਬਜ਼ੁਰਗ ਨੇ ਕਿਹਾ, ਦਰਅਸਲ ਬੇਟਾ ਇਹ ਬਟੂਏ ਨਾਲ ਮੇਰੀ ਪੂਰੀ ਜ਼ਿੰਦਗੀ ਜੁੜੀ ਹੋਈ ਹੈ, ਮੇਰੇ ਪੂਰੇ ਜੀਵਨ ਦਾ ਸੱਚ ਜੁੜਿਆ ਹੋਇਆ ਹੈ, ਮੇਰੇ ਜੀਵਨ ਦੀ ਕਹਾਣੀ ਜੁੜੀ ਹੋਈ ਹੈ। ਇਸ ਲਈ ਪੈਸਾ ਮੇਰੇ ਵਾਸਤੇ ਉਨਾ ਕੀਮਤੀ ਨਹੀਂ ਹੈ ਜਿੰਨੀ ਕੀਮਤੀ ਇਹ ਭਗਵਾਨ ਦੀ ਤਸਵੀਰ, ਇਹ ਬਟੂਆ ਮੇਰੇ ਵਾਸਤੇ ਹੈ। ਹੁਣ ਉਸ ਵੇਲੇ ਕੰਡਕਟਰ ਹੈਰਾਨ ਹੋਇਆ ਕਿ ਆਖਰ ਬਜ਼ੁਰਗ ਦੇ ਬਟੂਏ ਦੇ ਨਾਲ ਇਦਾਂ ਦੀ ਕਿਹੜੀ ਕਹਾਣੀ ਜੁੜੀ ਹੈ, ਬੈਠ ਕੇ ਸੁਣ ਹੀ ਲਈਏ, ਬੈਠ ਕੇ ਸੁਣ ਹੀ ਲਈਏ। ਔਰ ਇਹ ਕਹਾਣੀ 'ਚ ਹੀ ਰਾਜ ਹੈ ਜਰਾ। ਕੰਡਕਟਰ ਨੇ ਕਿਹਾ, ਬਜ਼ੁਰਗੋ ਕਹਾਣੀ ਕਿਹੜੀ ਮੈਨੂੰ ਦੱਸੋ, ਮੇਰੇ ਕੋਲ ਸਮਾਂ ਹੈ, ਤੁਸੀਂ ਮੈਨੂੰ ਕਹਾਣੀ ਦੱਸੋ ਪਹਿਲਾਂ, ਕਿਹੜੀ ਇਸ ਬਟੂਏ ਨਾਲ ਜੁੜੀ ਹੈ। ਤਾਂ ਉਸ ਲਈ ਬਜ਼ੁਰਗ ਸੀਟ ਤੇ ਬਹਿ ਗਿਆ ਔਰ ਦੱਸਣ ਲੱਗਾ ਕੰਡਕਟਰ ਨੂੰ, ਕਹਿੰਦਾ ਬੇਟਾ ਜਦੋਂ ਮੇਰੀ ਉਮਰ 18 ਸਾਲ ਦੀ ਸੀ, ਪਹਿਲੀ ਵਾਰ ਮੈਂ ਕਾਲਜ ਜਾਣਾ ਸੀ, ਤਾਂ ਉਸ ਵੇਲੇ ਮੇਰੇ ਬਾਪ ਨੇ ਬਟੂਆ ਮੈਨੂੰ ਗਿਫਟ ਕੀਤਾ ਸੀ, ਯਾਨੀ ਤੋਹਫਾ ਦਿੱਤਾ ਸੀ ਕਿ ਲੈ ਬੇਟਾ ਹੁਣ ਤੂੰ ਕਾਲਜ ਜਾਣ ਵਾਲਾ ਆ, ਹੁਣ ਤੇਰੇ ਕੋਲ ਪਰਸ ਹੋਣਾ ਜ਼ਰੂਰੀ ਹੈ, ਉਹ 'ਚ ਪੈਸੇ ਵੀ ਹੋਣੇ ਜ਼ਰੂਰੀ ਹੈ। ਉਸ ਵੇਲੇ ਜਦੋਂ ਬਾਪ ਨੇ ਮੈਨੂੰ ਇਹ ਗਿਫਟ ਕੀਤਾ ਤਾਂ ਮੈਂ ਜਦੋਂ ਬਟੂਆ ਖੋਲਿਆ, ਵਿੱਚ ਭਗਵਾਨ ਦੀ ਤਸਵੀਰ ਸੀ। ਮੈਂ ਉਹਦੇ ਬਟੂਏ ਨੂੰ ਬੰਦ ਕਰਕੇ ਜੇਬ 'ਚ ਪਾ ਲਿਆ। ਫਿਰ ਜਦੋਂ ਮੈਂ ਕਾਲਜ ਲੱਗ ਗਿਆ ਤਾਂ ਭਗਵਾਨ ਦੀ ਤਸਵੀਰ ਰਹੀ, ਜ਼ਰਾ ਧਿਆਨ ਦੇਣਾ। ਫਿਰ ਕਾਲਜ ਲੱਗ ਗਿਆ, ਕਾਲਜ ਵਿੱਚ ਪੜ੍ਹਾਈ ਕਰਦਿਆਂ ਕਰਦਿਆਂ ਮੈਨੂੰ ਇੱਕ ਲੜਕੀ ਪਸੰਦ ਆ ਗਈ, ਮੈਂ ਉਹਦੇ ਨਾਲ ਪਿਆਰ ਕਰਨ ਲੱਗ ਗਿਆ, ਉਹਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਸੀ, ਪਰ ਲੜਕੀ ਦੇ ਮਾਂ ਬਾਪ ਮੰਨਦੇ ਨਹੀਂ ਸੀ। ਇਸ ਲਈ ਪਿਆਰ ਇੰਨਾ ਕਰਦਾ ਸੀ ਕਿ ਮੈਂ ਚੋਰੀ ਛੁਪੇ ਉਹਦੇ ਨਾਲ ਸ਼ਾਦੀ ਕਰ ਲਈ। ਮੇਰੇ ਮਾਤਾ ਪਿਤਾ ਨੂੰ ਵੀ ਗੱਲ ਚੰਗੀ ਨਹੀਂ ਲੱਗੀ, ਮੇਰੇ ਮਾਤਾ ਪਿਤਾ ਨੇ ਵੀ ਇਹ ਚੀਜ਼ ਦਾ ਵਿਰੋਧ ਕੀਤਾ। ਪਰ ਹੁਣ ਜਦੋਂ ਕੁੜੀ ਨਾਲ ਸ਼ਾਦੀ ਹੋ ਗਈ ਤਾਂ ਮੈਂ ਘਰੋਂ ਬਾਹਰ ਰਹਿਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਉਹ ਭਗਵਾਨ ਦੀ ਫੋਟੋ ਦੇ ਉੱਪਰ, ਜਰਾ ਧਿਆਨ ਦੇਣਾ, ਜਦੋਂ ਬਾਪ ਨੇ ਬਟੂਆ ਦਿੱਤਾ ਸੀ, ਮੈਂ ਬਟੂਏ ਦੇ ਵਿੱਚ ਭਗਵਾਨ ਦੀ ਫੋਟੋ ਦੇਖੀ, ਪਰ ਮੈਂ ਜਦੋਂ ਕਾਲਜ ਜਾਣ ਲੱਗਾ, ਬਾਪ ਨੇ ਰੋਜ਼ ਮੈਨੂੰ ਪੈਸਾ ਦੇਣਾ, ਤਾਂ ਮੈਂ ਉਹ ਫੋਟੋ ਦੇ ਉੱਪਰ ਆਪਣੇ ਮਾਤਾ ਪਿਤਾ ਦੀ ਤਸਵੀਰ ਰੱਖ ਲਈ, ਯਾਨੀ ਭਗਵਾਨ ਦੀ ਫੋਟੋ ਉੱਪਰ ਮਾਂ ਬਾਪ ਦੀ ਤਸਵੀਰ ਪਾ ਲਈ, ਕਿਉਂਕਿ ਮੈਨੂੰ ਮਾਂ ਬਾਪ ਨਾਲ ਬੜਾ ਪਿਆਰ ਸੀ। ਮਾਂ ਬਾਪ ਮੈਨੂੰ ਖਰਚਾ ਦਿੰਦੇ ਐ, ਮੈਨੂੰ ਸਭ ਕੁਝ ਦਿੰਦੇ ਐ, ਭਗਵਾਨ ਦੀ ਫੋਟੋ ਉੱਪਰ ਮੈਂ ਮਾਤਾ ਪਿਤਾ ਦੀ ਤਸਵੀਰ ਰੱਖ ਲਈ। ਜਦੋਂ ਮਾਤਾ ਪਿਤਾ ਦੀ ਤਸਵੀਰ ਰੱਖ ਲਈ, ਇੱਦਾਂ ਹੀ ਸਮਾਂ ਗੁਜ਼ਰਦਾ ਰਿਹਾ। ਫਿਰ ਮੈਨੂੰ ਲੜਕੀ ਨਾਲ ਪਿਆਰ ਹੋ ਗਿਆ, ਲੜਕੀ ਨਾਲ ਮੇਰੀ ਸ਼ਾਦੀ ਹੋ ਗਈ, ਕੋਰਟ ਮੈਰਿਜ ਹੋ ਗਈ। ਮਾਂ ਬਾਪ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਨੂੰ ਬੜਾ ਗੁੱਸਾ ਆਇਆ। ਮੈਂ ਮਾਂ ਬਾਪ ਦੀ ਤਸਵੀਰ ਪਰਸ ਚੋਂ ਕੱਢ ਦਿੱਤੀ ਕਿ ਲੈ, ਕਾਹਦੇ ਮਾਂ ਬਾਪ ਜੇ ਮੇਰੀ ਖੁਸ਼ੀ ਨਹੀਂ ਸਮਝਦੇ। ਕੱਢ ਦਿੱਤੀ ਮਾਂ ਬਾਪ ਦੀ ਤਸਵੀਰ ਔਰ ਕੱਢ ਕੇ ਕਿਤਾਬ 'ਚ ਰੱਖ ਦਿੱਤੀ। ਔਰ ਫਿਰ ਮੈਂ ਜਿਸ ਲੜਕੀ ਨਾਲ ਪਿਆਰ ਕਰਦਾ ਸੀ, ਉਹ ਲੜਕੀ ਦੀ ਤਸਵੀਰ ਉੱਪਰ ਪਾ ਲਈ, ਕਿਉਂਕਿ ਹੁੰਦਾ ਹੀ ਆ ਬੰਦਾ, ਤਸਵੀਰਾਂ ਬਦਲਦੀਆਂ ਰਹਿੰਦੀਆਂ। ਫਿਰ ਕਹਿੰਦਾ ਮੈਂ ਉਹ ਲੜਕੀ ਨਾਲ ਪਿਆਰ ਕਰਦਾ ਸੀ, ਲੜਕੀ ਦੀ ਤਸਵੀਰ ਮੈਂ ਭਗਵਾਨ ਦੀ ਤਸਵੀਰ ਦੇ ਉੱਪਰ ਪਾ ਲਈ। ਹੁਣ ਉਹ ਤਸਵੀਰ ਬਟੂਏ 'ਚ ਰੱਖਣ ਲੱਗਾ, ਜਦੋਂ ਦਿਲ ਕਰਨਾ ਦੇਖ ਲੈਣੀ। ਫਿਰ ਸ਼ਾਦੀ ਹੋ ਗਈ, ਤਾਂ ਵੀ ਮੈਂ ਉਹਦੀ ਤਸਵੀਰ ਰੱਖੀ। ਕੁਝ ਸਮੇਂ ਬਾਅਦ ਬੱਚੇ ਹੋ ਗਏ। ਜਦੋਂ ਪਹਿਲਾ ਬੱਚਾ ਹੋਇਆ ਤਾਂ ਹੁਣ ਸ਼ਾਦੀ ਨੂੰ ਜਦੋਂ 3-4 ਸਾਲ ਹੋ ਜਾਂਦੇ, ਪਤੀ ਪਤਨੀ ਦਾ ਪਿਆਰ ਉਹ ਨਹੀਂ ਰਹਿੰਦਾ, ਫਿਰ ਥੋੜਾ ਫਰਕ ਆ ਹੀ ਜਾਂਦਾ ਹੈ। ਫਿਰ ਕਹਿੰਦੇ ਜਦੋਂ ਬੱਚਾ ਹੋਇਆ, ਮੈਨੂੰ ਬੱਚੇ ਨਾਲ ਇੰਨਾ ਪਿਆਰ ਕਿ ਮੈਂ ਪਤਨੀ ਦੀ ਤਸਵੀਰ ਕੱਢ ਦਿੱਤੀ ਔਰ ਬੱਚੇ ਦੀ ਤਸਵੀਰ ਫੋਟੋ ਉੱਪਰ ਪਾ ਲਈ, ਯਾਨੀ ਭਗਵਾਨ ਦੀ ਫੋਟੋ ਉੱਪਰ ਬੱਚੇ ਦੀ ਤਸਵੀਰ ਪਾ ਲਈ। ਫਿਰ ਥੋੜਾ ਸਮਾਂ ਹੋਇਆ, 2 ਸਾਲ ਗੁਜ਼ਰੇ, ਇੱਕ ਦੂਜਾ ਬੱਚਾ ਹੋਇਆ ਔਰ ਫਿਰ ਉਹਦੇ ਨਾਲ ਪਿਆਰ ਹੋਇਆ, ਦੋਨਾਂ ਬੱਚਿਆਂ ਦੀ ਇਕੱਠਿਆਂ ਦੀ ਫੋਟੋ ਖਿੱਚੀ ਔਰ ਉਹ ਤਸਵੀਰ ਫਿਰ ਉਹਦੇ ਉੱਪਰ ਪਾ ਲਈ। ਇਦਾਂ ਹੀ ਜਿੱਦਾਂ ਜਿੱਦਾਂ ਮੇਰਾ ਪ੍ਰੇਮ ਬਦਲਦਾ ਰਿਹਾ, ਉਦਾਂ ਉਦਾਂ ਤਸਵੀਰਾਂ ਵੀ ਪਰਸ ਦੀਆਂ, ਬਟੂਏ ਦੀਆਂ ਬਦਲਦੀਆਂ ਰਹੀਆਂ। ਫਿਰ ਕੀ ਹੋਇਆ, ਦੋ ਬੇਟੇ, ਆਖਰ ਸਮਾਂ ਬੜੇ ਹੋਏ ਬੱਚੇ, ਮੈਂ ਉਹਨਾਂ ਨੂੰ ਬੜਾ ਪਿਆਰ ਕਰਦਾ ਸੀ। ਬੱਚੇ ਬੜੇ ਹੋਏ, ਪਹਿਲਾਂ ਪਹਿਲੇ ਦੀ ਸ਼ਾਦੀ ਕੀਤੀ, ਪਹਿਲੇ ਦੀ ਸ਼ਾਦੀ ਕੀਤੀ ਔਰ ਸ਼ਾਦੀ ਦੀ ਤਸਵੀਰ ਪਾ ਲਈ, ਉਹਨਾਂ ਦੀ ਫੋਟੋ ਖਿੱਚ ਕੇ, ਲੈ ਜੋੜੀ ਬੜੀ ਸੋਹਣੀ ਹੈ, ਪਾ ਲਈ। ਹੁਣ ਉਹ ਬੱਚਿਆਂ ਨੇ ਸ਼ਾਦੀ ਕਰਨ ਤੋਂ ਬਾਅਦ ਕੰਮਕਾਰ ਲੱਗਾ, ਕੰਮ ਕਰਨ ਚਲੇ ਗਏ। ਜਿੱਦਾਂ ਕੋਈ ਕਿਸੇ ਨੂੰ ਸਮਝ ਲਓ ਬਾਹਰ ਨੌਕਰੀ ਮਿਲ ਜਾਂਦੀ ਹੈ, ਉਹ ਬਾਹਰ ਚਲਾ ਜਾਂਦਾ ਆਪਣੀ ਫੈਮਿਲੀ ਦੇ ਨਾਲ। ਫਿਰ ਕਹਿੰਦਾ ਦੂਜੇ ਬੇਟੇ ਦਾ ਵਕਤ ਆਇਆ, ਦੂਜੇ ਦੀ ਸ਼ਾਦੀ ਕਰਤੀ। ਹੁਣ ਜਿਹੜਾ ਪਹਿਲਾ ਬੜਾ ਬੇਟਾ ਬਾਹਰ ਗਿਆ ਸੀ, ਉਹਨੇ ਕਦੀ ਕਦੀ ਫੋਨ ਕਰਨਾ, ਹਾਲ ਚਾਲ ਪੁੱਛਣਾ, ਪਰ ਦੂਜਾ ਬੇਟਾ ਸਾਡੇ ਕੋਲ ਰਹਿੰਦਾ ਸੀ, ਬੜਾ ਖਿਆਲ ਰੱਖਦਾ ਸੀ। ਇਸ ਲਈ ਉਹਦੇ ਨਾਲ ਜ਼ਿਆਦਾ ਪਿਆਰ ਹੋ ਗਿਆ ਕਿ ਬੜਾ ਫੋਨ ਵੀ ਨਹੀਂ ਕਰਦਾ, ਪੁੱਛਦਾ ਵੀ ਨਹੀਂ, ਆਪਣੇ ਕੰਮ 'ਚ ਮਸਤ ਰਹਿੰਦਾ। ਬਸ ਉਹ ਦੂਜੇ ਬੇਟੇ ਦੀ ਫੋਟੋ ਪਾ ਲਈ ਵਿੱਚ ਪਰਸ ਦੇ। ਜਰਾ ਧਿਆਨ ਦੇਣਾ। ਫਿਰ ਸਮਾਂ ਆਇਆ, ਮੇਰੀ ਪਤਨੀ ਮਰ ਗਈ, ਬੱਚਿਆਂ 'ਚ ਰਹਿਣਾ ਸ਼ੁਰੂ ਕਰ ਦਿੱਤਾ। ਪਰ ਇੱਕ ਦਿਨ ਐਸਾ ਸਮਾਂ ਆਇਆ ਕਿ ਛੋਟੇ ਬੇਟੇ ਦੀ ਜਿਹੜੀ ਪਤਨੀ ਸੀ, ਯਾਨੀ ਮੇਰੀ ਛੋਟੀ ਨੂੰਹ, ਉਹਨਾਂ ਕਿਹਾ ਦੇਖੋ ਜੀ, ਇਹ ਬੁੱਢੇ ਨੂੰ ਕਿੰਨਾ ਚਿਰ ਤੱਕ ਆਪਣੇ ਕੋਲ ਰੱਖਾਂਗੇ ਅਸੀਂ? ਉਹ ਬੜੇ ਤਾਂ ਐਸ਼ 'ਚ ਰਹਿੰਦੇ ਆ ਬਾਹਰ, ਉਹ ਪੁੱਛਦੇ ਨਹੀਂ, ਨਾ ਖਰਚਾ ਪਾਣੀ ਭੇਜਦੇ ਆ, ਸਾਡੇ ਸਿਰ ਹੀ ਰਹਿੰਦਾ ਹੈ, ਇਸ ਕਰਕੇ ਕਿਉਂ ਨਾ ਇਹਨੂੰ ਬਿਰਧ ਆਸ਼ਰਮ ਭੇਜ ਦਈਏ। ਕਹਿੰਦਾ ਫਿਰ ਸਲਾਹ ਕਰਕੇ ਇੱਕ ਦਿਨ ਬੇਟਾ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਿਆ, ਕਹਿੰਦਾ ਚਲੋ ਪਿਤਾ ਜੀ ਘੁਮਾ ਕੇ ਲਿਆਵਾਂ। ਜਦੋਂ ਮੈਂ ਘੁਮਾਉਣ ਵਾਸਤੇ ਮੈਨੂੰ ਕਹਿੰਦਾ, ਮੈਂ ਪੁੱਛਿਆ ਬੇਟਾ ਕਿੱਥੇ ਜਾਣਾ? ਮੈਂ ਬੜਾ ਖੁਸ਼ ਸੀ ਕਿ ਅੱਜ ਬੱਚਾ ਮੈਨੂੰ ਕਿਤੇ ਘੁਮਾਉਣ ਲਿਜਾ ਰਿਹਾ, ਪਰ ਪਤਾ ਉਦੋਂ ਲੱਗਾ ਜਦੋਂ ਉਹਦੀ ਗੱਡੀ ਬਿਰਧ ਆਸ਼ਰਮ ਦੇ ਗੇਟ ਦੇ ਸਾਹਮਣੇ ਰੁਕੀ। ਉਹ ਕਹਿੰਦਾ ਪਿਤਾ ਜੀ ਅੱਜ ਤੋਂ ਤੁਸੀਂ ਇੱਥੇ ਰਹਿਣਾ, ਆਹ ਲਓ ਆਪਣਾ ਸਮਾਨ, ਕਹਿ ਕੇ ਬਾਹਰ ਹੀ ਲਾਹ ਕੇ ਮੈਨੂੰ ਚਲਾ ਗਿਆ। ਉਸ ਵੇਲੇ ਮੈਂ ਉਸ ਬਿਰਧ ਆਸ਼ਰਮ ਦੇ ਗੇਟ ਦੇ ਬਾਹਰ ਇੱਕ ਪੇੜ ਸੀ, ਉਹ ਪੇੜ ਦੇ ਥੱਲੇ ਬਹਿ ਕੇ ਆਪਣਾ ਉਹੀ ਪਰਸ ਕੱਢਿਆ। ਜਦੋਂ ਪਰਸ ਕੱਢਿਆ ਤਾਂ ਦੇਖਿਆ ਇਹਨਾਂ ਬੱਚਿਆਂ ਦੀ ਤਸਵੀਰ ਸੀ। ਜਦੋਂ ਮੈਂ ਤਸਵੀਰ ਕੱਢੀ ਕਿ ਕਾਹਦੇ ਮੇਰੇ ਬੱਚੇ ਜਿਹੜੇ ਇਸ ਹਾਲਤ ਵਿੱਚ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਲੋੜ ਹੈ ਤਾਂ ਮੈਨੂੰ ਬਿਰਧ ਆਸ਼ਰਮ ਛੱਡ ਗਏ। ਜਿੱਦਾਂ ਮੈਂ ਤਸਵੀਰ ਕੱਢੀ ਤਾਂ ਸਾਹਮਣੇ ਮੈਨੂੰ ਭਗਵਾਨ ਦੀ ਤਸਵੀਰ ਨਜ਼ਰ ਆਈ, ਜਿਹੜੀ ਕਿ ਸਭ ਤੋਂ ਪਹਿਲਾਂ ਥੱਲੇ ਸੀ। ਕਹਿੰਦਾ ਫਿਰ ਉਹ ਤਸਵੀਰ ਦੇਖ ਕੇ ਮੇਰਾ ਰੋਣਾ ਨਿਕਲ ਗਿਆ। ਮੈਂ ਇਹੀ ਕਿਹਾ ਕਿ ਹੇ ਭਗਵਾਨ, ਬਾਕੀ ਰਿਸ਼ਤੇ ਤਾਂ ਆਂਦੇ ਜਾਂਦੇ ਆ, ਸੱਚਾ ਸਾਥੀ ਤੂੰ ਜੋ ਸਦਾ ਮੇਰੇ ਨਾਲ ਰਿਹਾ। ਸੱਚਾ ਸਾਥੀ ਤਾਂ ਤੂੰ ਹੀ ਸੀ, ਤੂੰ ਹੀ ਮੈਨੂੰ ਨਹੀਂ ਕਦੀ ਛੱਡਿਆ। ਇਹ ਮੇਰਾ ਇੱਕ ਪਿਆਰ ਸੀ ਜਾਂ ਮੇਰਾ ਮੋਹ ਸੀ ਕਿ ਤੂੰ ਹਰ ਵੇਲੇ ਮੇਰੇ ਨਾਲ ਸੀ, ਪਰ ਫਿਰ ਵੀ ਮੈਂ ਤੇਰੇ ਉੱਪਰ ਦੂਜਿਆਂ ਨੂੰ ਰੱਖਦਾ ਰਿਹਾ। ਕਦੀ ਉਹਦੇ ਉੱਤੇ ਮਾਤਾ ਪਿਤਾ ਨੂੰ ਰੱਖ ਲਿਆ, ਕਦੀ ਉਹਦੇ ਉੱਪਰ ਪਤਨੀ ਨੂੰ ਰੱਖ ਲਿਆ, ਕਦੀ ਬੱਚਿਆਂ ਨੂੰ ਰੱਖ ਲਿਆ। ਪਰ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਸਾਰੇ ਸਾਥ ਛੱਡ ਦਿੰਦੇ ਐ, ਇੱਕ ਤੂੰ ਹੀ ਹੈ ਜੋ ਕਦੀ ਸਾਥ ਨਹੀਂ ਛੱਡਦਾ। ਇਸ ਲਈ ਮੇਰੇ ਭਗਵਾਨ ਨੇ ਕਦੀ ਮੇਰਾ ਸਾਥ ਨਹੀਂ ਛੱਡਿਆ। ਇਹ ਫੋਟੋ ਨੂੰ ਦੇਖ ਦੇਖ ਕੇ ਤਾਂ ਮੈਨੂੰ ਹੌਸਲਾ ਮਿਲਦਾ ਹੈ ਕਿ ਦੁਨੀਆ, ਬੱਚੇ, ਪਤਨੀ, ਮਾਤਾ ਪਿਤਾ ਸਭ ਨੇ ਬੇਸ਼ੱਕ ਛੱਡ ਦਿੱਤਾ, ਪਰ ਇਹ ਮੇਰਾ ਭਗਵਾਨ ਤਾਂ ਮੇਰੇ ਨਾਲ ਹੈ। ਇਸ ਲਈ ਤਾਂ ਮੈਂ ਤੈਨੂੰ ਕਿਹਾ ਪੈਸਾ ਬੇਸ਼ੱਕ ਰੱਖ ਲੈ, ਪਰ ਮੇਰਾ ਭਗਵਾਨ ਮੈਨੂੰ ਦੇ ਦੇ, ਕਿਉਂਕਿ ਇਹ ਤੋਂ ਬਿਨਾਂ ਮੈਂ ਮਰ ਜਾਣਾ ਹੈ। ਇਹੀ ਤਾਂ ਮੇਰਾ ਸੱਚਾ ਸਾਥੀ ਹੈ। ਕਹਿੰਦੇ ਕੰਡਕਟਰ ਨੇ ਸੁਣਿਆ, ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਨੇ ਉਹ ਤਸਵੀਰ ਵੀ ਯਾਨੀ ਪਰਸ ਵੀ ਬਜ਼ੁਰਗ ਨੂੰ ਦਿੱਤਾ ਔਰ ਪੈਰਾਂ ਨੂੰ ਹੱਥ ਵੀ ਲਾ ਲਿਆ। ਬਜ਼ੁਰਗ ਕਹਿੰਦਾ, ਭਾਈ ਮੇਰੇ ਪੈਰਾਂ ਨੂੰ ਹੱਥ ਕਿਉਂ ਲਾ ਰਿਹਾ ਹੈ? ਤਾਂ ਕੰਡਕਟਰ ਨੇ ਕਿਹਾ, ਬਜ਼ੁਰਗੋ, ਅੱਜ ਤੁਹਾਡੇ ਤੋਂ ਜੀਵਨ ਦਾ ਬਹੁਤ ਬੜਾ ਗਿਆਨ ਮਿਲ ਗਿਆ ਕਿ ਸੱਚਾ ਸਾਥੀ ਕੌਣ ਹੈ। ਹੁਣ ਤੁਸੀਂ ਵੀ ਚੈੱਕ ਕਰ ਲਓ, ਤੁਹਾਡੇ ਪਰਸ ਦੀ ਫੋਟੋਆਂ ਬਦਲਣਗੀਆਂ, ਪਰ ਸੱਚੀ ਫੋਟੋ ਤਾਂ ਉਹਦੀ ਹੈ ਜਿਹੜਾ ਸਦਾ ਤੁਹਾਡਾ ਉਸ ਮਾਲਿਕ ਨੇ ਹਰ ਜਗ੍ਹਾ ਸਾਥ ਦੇਣਾ। ਬਾਕੀ ਤਸਵੀਰਾਂ ਆਂਦੀਆਂ ਹੈ, ਚਲੀਆਂ ਜਾਂਦੀਆਂ ਹੈ। ਇਸ ਲਈ ਇੱਕੋ ਹੀ ਗੱਲ ਕਵਾਂਗੇ ਤੁਹਾਨੂੰ ਕਿ ਕਦੀ ਭਗਵਾਨ ਦੀ ਫੋਟੋ ਨੂੰ ਪਿੱਛੇ ਨਾ ਕਰੋ, ਯਾਨੀ ਕਦੀ ਆਪਣੇ ਮਾਲਿਕ ਨੂੰ, ਪਰਮਾਤਮਾ ਨੂੰ ਪਿੱਛੇ ਨਾ ਕਰੋ। ਅਗਰ ਮਾਲਿਕ ਨੂੰ ਅੱਗੇ ਰੱਖਾਂਗੇ ਤਾਂ ਪੂਰੀ ਦੁਨੀਆ ਤੁਹਾਡੇ ਪਿੱਛੇ ਚਲੇਗੀ, ਤਾਂ ਜੇ ਆਪਣੇ ਮਾਲਿਕ ਨੂੰ ਪਿੱਛੇ ਕਰ ਦੇਵਾਂਗੇ ਤਾਂ ਤੁਸੀਂ ਵੀ ਪਿੱਛੇ ਹੋ ਜਾਓਗੇ। ਦੁਨੀਆ ਅੱਗੇ ਅੱਗੇ ਹੋਏਗੀ, ਤੁਸੀਂ ਦੁਨੀਆ ਦੇ ਪਿੱਛੇ ਪਿੱਛੇ, ਔਰ ਹੱਥ ਕੁਝ ਵੀ ਨਹੀਂ ਆਏਗਾ। ਔਰ ਵੈਸੇ ਵੀ ਅਸੀਂ ਇੱਕ ਰਮਜ਼ ਕਈ ਵਾਰ ਦੱਸੀ ਹੈ, ਇੱਥੇ ਵੀ ਦੱਸਣਾ ਚਾਹਾਂਗੇ ਕਿ ਦੁਨੀਆ ਤਾਂ ਹੈ ਹੀ ਐਸੀ ਕਿ ਸੁੱਖ ਵਿੱਚ ਸਾਰੇ ਅੱਗੇ ਹੁੰਦੇ ਤਾਂ ਦੁੱਖ ਵਿੱਚ ਸਾਰੇ ਪਿੱਛੇ ਹੁੰਦੇ ਐ। ਔਰ ਅਸੀਂ ਕਈ ਵਾਰ ਦੱਸਿਆ ਹੈ ਕਿ ਇਹਦਾ ਸਬੂਤ ਤੁਹਾਨੂੰ ਮਿਲ ਜਾਏਗਾ ਕਿ ਜਦੋਂ ਕੋਈ ਬਰਾਤ ਜਾਂਦੀ ਹੈ ਨਾ, ਦੁਲਹਾ ਪਿੱਛੇ ਹੁੰਦਾ ਹੈ ਤਾਂ ਸਾਰੇ ਬਰਾਤੀ ਅੱਗੇ ਹੁੰਦੇ, ਭੰਗੜਾ ਪਾਉਂਦੇ, ਕਿਉਂਕਿ ਪਤਾ ਅੱਗੇ ਜਾ ਕੇ ਰੀਬਨ ਕੱਟਣਾ, ਮਠਿਆਈਆਂ ਮਿਲਣੀਆਂ, ਚਾਹ ਪਾਣੀ ਮਿਲਣਾ, ਸਭ ਕੁਝ ਮਿਲਣਾ, ਅੱਗੇ ਅੱਗੇ ਹੁੰਦੇ ਆ। ਜਰਾ ਸਮਝਣਾ ਸਾਰੇ ਜੀ। ਪਰ ਜਦੋਂ ਅਰਥੀ ਜਾਂਦੀ ਹੈ ਸ਼ਮਸ਼ਾਨ ਨੂੰ, ਉਦੋਂ ਅਰਥੀ ਅੱਗੇ ਹੁੰਦੀ ਤਾਂ ਸਾਰੇ ਉਹਦੇ ਮਗਰ ਹੁੰਦੇ ਐ। ਇੱਥੋਂ ਹੀ ਪਤਾ ਲੱਗਦਾ ਸੁੱਖ ਵੇਲੇ ਸਾਰੇ ਅੱਗੇ ਐ ਤਾਂ ਦੁੱਖ ਵੇਲੇ ਸਾਰੇ ਬੰਦੇ ਦੇ ਪਿੱਛੇ ਹੋ ਜਾਂਦੇ ਐ। ਇਸ ਲਈ ਉਹੀ ਹੈ ਐਸਾ ਜੋ ਹਰ ਪਲ ਹਰ ਕਦਮ ਤੇ ਸਾਡੇ ਨਾਲ ਚੱਲਦਾ ਹੈ। ਇਸ ਲਈ ਆਓ ਅਸੀਂ ਵੀ ਉਸ ਮਾਲਿਕ ਨਾਲ ਜੁੜੀਏ, ਉਸ ਪਰਮਾਤਮਾ ਨਾਲ ਜੁੜੀਏ ਜਿਹਨਾਂ ਹਰ ਕਦਮ ਤੇ ਹਰ ਪਲ ਹਰ ਘੜੀ ਸਾਡੇ ਨਾਲ ਚੱਲਣਾ ਹੈ, ਕਿਉਂਕਿ ਉਹਨੂੰ ਆਪਣਾ ਸਾਥੀ ਬਣਾ ਕੇ ਤੁਰਾਂਗੇ ਤਾਂ ਫਿਰ ਜੀਵਨ 'ਚ ਕੋਈ ਘਾਟ ਵੀ ਨਹੀਂ ਰਹੇਗੀ। ਇਸ ਲਈ ਤਾਂ ਬਾਬਾ ਫਰੀਦ ਨੇ ਕਿਹਾ, ਦੇਖ ਫਰੀਦਾ ਜੂਥੀਆਂ ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆ ਗਿਆ, ਪਿੱਛਾ ਰਹਿ ਗਿਆ ਦੂਰ। ਉਹ ਕਹਿੰਦੇ ਹੁਣ ਗਿਆਨ ਦੀ ਅੱਖ ਖੋਲ ਤਾਂ ਦੇਖ ਲੈ, ਦੇਖ ਲੈ, ਸਿਰ ਦੇ ਵਾਲ ਚਿੱਟੇ ਹੋ ਰਹੇ ਐ, ਇਹ ਦਾੜ੍ਹੀ ਚਿੱਟੀ ਹੋ ਰਹੀ ਹੈ, ਇਹ ਵਾਲ ਚਿੱਟੇ ਹੋ ਰਹੇ ਐ। ਇੱਕ ਇਸ਼ਾਰਾ ਹੈ ਪ੍ਰਭੂ ਦੀ ਤਰਫੋਂ ਕਿ ਹੁਣ ਤੇਰੀ ਮ੍ਰਿਤਿੂ ਨੇੜੇ ਆ ਰਹੀ ਹੈ ਪਿਆਰਿਆ। ਔਰ ਇਹ ਤੇਰਾ ਜਿਹੜਾ ਪਿੱਛਾ ਸੀ ਨਾ, ਜਿੱਥੋਂ ਜਨਮ ਲਿਆ ਸੀ, ਉਹ ਬਹੁਤ ਦੂਰ ਰਹਿ ਗਿਆ, ਹੁਣ ਅੱਗਾ ਨੇੜੇ ਆ ਗਿਆ। ਅੱਗੇ ਨੇੜੇ ਆ ਗਿਆ ਦਾ ਮਤਲਬ ਹੁਣ ਤਿਆਰੀ ਕਰ ਲੈ ਅਗਲੇ ਘਰ ਦੀ, ਅੱਛੇ ਕਰਮ ਕਰ ਲੈ, ਸਿਮਰਨ ਕਰ ਲੈ, ਸੇਵਾ ਕਰ ਲੈ, ਕੁਛ ਨੇਕੀਆਂ ਕਰ ਲੈ, ਕਿਉਂਕਿ ਤੇਰੀਆਂ ਕੀਤੀਆਂ ਨੇਕੀਆਂ ਨੇ ਹੀ ਅੱਗੇ ਤੇਰੇ ਕੰਮ ਆਣਾ ਹੈ। ਇਸ ਲਈ ਆਓ, ਅੱਗਾ ਨੇੜੇ ਆ ਗਿਆ, ਪਿੱਛਾ ਰਹਿ ਗਿਆ ਦੂਰ। ਜਨਮ ਤਾਂ ਬਹੁਤ ਪਿੱਛੇ ਰਹਿ ਗਿਆ, ਬਚਪਨ ਤਾਂ ਬਹੁਤ ਪਿੱਛੇ ਰਹਿ ਗਿਆ, ਹੁਣ ਤਾਂ ਅੱਗੇ ਮ੍ਰਿਤਿੂ ਦਾ ਦੁਆਰ ਹੈ। ਇਸ ਲਈ ਇੰਨੀ ਗੱਲ ਦਾ ਬਸ ਖਿਆਲ ਰੱਖਣਾ, ਥੋੜ੍ਹਾ ਜਿਹਾ ਬੈਠ ਕੇ ਵਿਚਾਰ ਕਰਨਾ ਕਿ ਉਹ ਕਿਹੜੀ ਚੀਜ਼ ਹੈ ਕਿ ਜਦੋਂ ਮ੍ਰਿਤਿੂ ਦਾ ਦਰਵਾਜ਼ਾ ਆਣਾ ਹੈ, ਉਹ ਕਿਹੜੀ ਚੀਜ਼ ਹੈ ਮੇਰੀ ਜੋ ਦੁਆਰ ਵਿੱਚ ਮੇਰੇ ਨਾਲ ਜਾਣੀ ਹੈ। ਤਾਂ ਪਤਾ ਲੱਗ ਜਾਏਗਾ ਉਹ ਮੇਰੀਆਂ ਨੇਕੀਆਂ ਹੈ, ਉਹ ਮੇਰੀਆਂ ਅੱਛਾਈਆਂ ਹੈ, ਉਹ ਮੇਰੇ ਅੱਛੇ ਕਰਮ ਹੈ। ਅਗਰ ਨੇਕੀ ਕਰਾਂਗੇ, ਅੱਛੇ ਕਰਮ ਕਰਾਂਗੇ, ਤਾਂ ਫੇਰ ਹੀ ਪ੍ਰਭੂ ਦੇ ਘਰ ਦੇ ਵਿੱਚ ਅਸੀਂ ਦਾਖਲ ਹੋ ਸਕਦੇ ਹਾਂ।